ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਨੰਬਰ ਗੱਡੀ ਹੈ ਜੀ ਤੇ ਇਹ ਬੱਚਾ ਚੱਕਣ ਲੱਗੇ ਸੀ ਠਠਿਆਲਾ ਬੇਟ ਤੋਂ। ਬੰਦੇ ਜਿਹੜੇ ਆ ਉਹ ਫਰਾਰ ਹੋ ਗਏ ਆ, ਮੌਕੇ ਤੇ ਗੱਡੀ ਛੱਡ ਕੇ ਨੱਠ ਗਏ ਆ ਖੋਜਾ ਬੇਟ ਦੇ ਡੁੰਮ ਦੇ ਵਿੱਚ। ਬੱਚਾ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾ ਰਹੇ ਸੀ। ਮੌਕੇ ਤੇ ਸਥਾਨਕ ਲੋਕਾਂ ਨੇ ਬੱਚਾ ਬਚਾ ਲਿਆ, ਪਰ ਬੰਦੇ ਜਿਹੜੇ ਆ ਉਹ ਦੋ ਫਰਾਰ ਹੋ ਗਏ ਗੱਡੀ ਛੱਡ ਕੇ ਆਪਣੀ। ਦਰਿਆ ਡੁੰਮ ਤੇ ਖੋਜਾ ਬੇਟ ਠਠਿਆਲਿਆਂ ਦਾ ਬੱਚਾ ਚੱਕਣ ਲੱਗੇ ਸੀ ਤੇ ਮੌਕੇ ਤੇ ਦੇਖੋ ਪਿੰਡ ਦੇ ਮੈਂਬਰ, ਨਗਰ ਨਿਵਾਸੀ, ਜਿਨ੍ਹਾਂ ਨੇ ਮੌਕੇ ਤੇ ਬੱਚੇ ਦੀ ਜਾਨ ਬਚਾਈ ਆ।
ਕਹਿੰਦਾ ਭਾਜੀ ਮੈਨੂੰ ਮਿਲਿਆ ਉੱਥੇ ਬਾਣ ਤੇ ਪੱਠੇ ਦੁਕਾਨ ਗਿਆ। ਮੈਨੂੰ ਕਹਿੰਦਾ ਯਾਰ ਮੈਂ ਦੋ ਕਿਲੋਮੀਟਰ ਕਹਿੰਦਾ ਪੰਜ ਕਿਲੋਮੀਟਰ ਆ, ਮੈਂ ਤੂੰ ਜਾਣਾ ਕਿੱਥੇ ਮੈਨੂੰ ਦੱਸ ਦੇ। ਕਹਿੰਦਾ ਭਾਜੀ ਮੈਂ ਗੱਡੀ ਨਵੀਂ ਲਈ, ਕਹਿੰਦਾ ਮੈਂ ਤਾਂ ਇੱਦਾਂ ਕਹਿੰਦਾ ਦੇਖੀ, ਮੈਂ ਕਿਹਾ ਟੋਏ ਆ ਕਿ ਫਸ ਜਾਣੀ। ਕਹਿੰਦਾ ਭਾਜੀ ਫਸ ਜਾਣੀ। ਮੈਂ ਕਿਹਾ ਜਾ ਫਿਰ। ਪੰਜਾਬੀ ਬੋਲਦਾ ਸੀ? ਆਹੋ, ਪੰਜਾਬੀ ਬੋਲਦਾ, ਪੰਜਾਬੀ ਬੋਲਦਾ ਹੈ।
ਨਹੀਂ ਮਿਲਿਆ ਤੈਨੂੰ?
ਆਹੋ, ਸਾਡੇ ਮੋਟਰ ਕੋਲ ਨੀ ਟੋਆ ਆ, ਉੱਥੇ ਲੈ ਖੜਾ ਸੀਗਾ।
ਹਾਂ।
ਮੈਨੂੰ ਮੈਂ ਕਿਹਾ ਤੂੰ ਜਾਣਾ ਕਿੱਥੇ ਆ, ਏਦਾਂ ਕੋਈ ਦੱਸਿਆ। ਕਹਿੰਦਾ ਭਾਜੀ ਮੈਂ ਤਾਂ ਇੱਦਾਂ ਕਹਿੰਦਾ ਘੁੰਮਦਾ ਫਿਰਦਾ। ਕਹਿੰਦਾ ਮੈਂ ਕਿਹਾ ਘੁੰਮੀ ਜਾ। ਮੈਂ ਕਿਹਾ ਇੱਧਰ ਟੋਏ ਅੱਗੇ ਗੱਡੀ ਫਸ ਜਾਣੀ। ਕਹਿੰਦਾ ਭਾਜੀ ਫਸ ਜਾਂਦੇ। ਮੈਂ ਕਿਹਾ ਜਾ ਫਿਰ ਫਸੀ ਜਾਣ। ਮੈਂ ਚੱਲ ਗਿਆ। ਮੈਂ ਭਾਈ ਗੱਡੀ ਦਾ punjab ਨੰਬਰ ਹੈ ਨਹੀਂ, ਦੇਖਿਆ ਮੈਂ ਪਤਾ ਕਿੱਥੇ ਦਾ ਜਿੱਦਾਂ ਨਿਆਲਾ ਨਹੀਂ ਹੈਗਾ ਇੱਦਾਂ ਦਾ ਬੰਦਾ ਵਾ।
ਅੱਛਾ, ਕਿੱਦਾਂ ਦਾ ਸੀਗਾ ਮੁੰਡਾ?
ਅਮੇਜ ਹੈ।
ਚਿੱਟੀ ਦਾੜੀ ਉਹਦੀ, ਕੋਈ ਕੋਈ ਮੁੰਡਾ ਖੁੰਡਾ ਵੀ ਨਹੀਂ ਸੀਗਾ ਉਹ, ਚਿੱਟੀ ਦਾੜੀ ਉਹਦੀ ਇੰਨੀ ਬਰੀਕ ਨਹੀਂ।
ਹਾਂ ਯਾਰ, ਜੈ ਤੋਂ ਉਤਰਨ ਲੱਗਿਆ ਅਸੀਂ ਚੜੇ ਆ ਇੱਧਰੋਂ।
ਉਹ ਭੱਜਾਂ ਵੀ ਨਹੀਂ ਲੱਗਦਾ ਭਾਜੀ।
ਜੈ ਨੂੰ ਮੈਂ ਪੁੱਛਿਆ, ਮੈਂ ਕਿਹਾ ਜੈ ਜੈ ਨੇ ਸਾਨੂੰ ਪੁੱਛਿਆ, ਕਹਿੰਦਾ ਚਿੱਟੀ ਜਿਹੀ ਗੱਡੀ ਦੇਖੀ?
ਜਿਹੜਾ ਭਾਜੀ ਜਿਹੜਾ ਬੰਦਾ ਚੱਕਣ ਚੱਕਣ ਵਾਲਾ ਹੁੰਦਾ, ਉਹ ਇਦਾਂ ਨਹੀਂ ਘੁੰਮਦਾ, ਉਹਨੂੰ ਸਾਰੀ ਪੂਰੀ ਦੂਜੀ ਹੁੰਦੀ ਆ।
ਮੈਂ ਕਿਹਾ ਯਾਰ ਆਹ ਸਾਹਮਣੇ ਖੜੀ ਆ। ਅਸੀਂ ਏਦਾਂ ਉਤਰੇ, ਸਾਡੀ ਨਿਗਾਹ ਪੈ ਗਈ।
ਇਹ ਨਹੀਂ ਹੈਗਾ ਕੋਈ ਬਾਕੀ ਦਿਮਾਗ ਨੂੰ ਤਾਂ ਲੱਗਦਾ ਇਦਾਂ ਕੋਈ।
ਉਹਨੇ ਵੀ ਨਹੀਂ ਸਾਨੂੰ, ਜੈ ਨੇ ਵੀ ਨਹੀਂ ਸਾਨੂੰ ਦੱਸਿਆ ਵੀ ਕਿਆ ਹੋਇਆ, ਤੇ ਸਾਨੂੰ ਤਾਂ ਦੱਸ ਦੇ। ਅਸੀਂ ਦੋ ਜਣੇ ਤੇ। ਕੱਲਾ।